ਕਹਿੰਦੇ ਕੀਆ ਵਾਲਿਆਂ ਨੇ ਆਪਣੀ ਨਵੀਂ ਗੱਡੀ ਲਾਂਚ ਕਰਤੀ। ਗੱਲ ਕਰੀਏ ਆਪਾਂ, ਗੱਡੀ ਦਾ ਨਾਮ ਰੱਖਿਆ ਇਹਨਾਂ ਨੇ ਸਿਰੋਸ ਤੇ ਹਜੇ ਪ੍ਰਾਈਸ ਰਿਵੀਲ ਨਹੀਂ ਕੀਤਾ ਇਹਦਾ। 11 ਲੱਖ ਤੋਂ 17 ਲੱਖ ਐਕਸ ਸ਼ੋਰੂਮ ਪ੍ਰਾਈਸ ਇਹਦਾ ਹਜੇ ਮਤਲਬ ਐਕਸਪੈਕਟਡ ਆ ਕਿ ਹਾਂ, ਇਹ ਪ੍ਰਾਈਸ ਰੇਂਜ ਦੇ ਵਿੱਚ ਇਹ ਆਊਗੀ। ਹਾਂਜੀ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਇੱਕ ਹੋਰ ਨਵੀਂ ਗੱਡੀ ਤੇ ਇੱਕ ਹੋਰ ਨਵਾਂ ਵਲੌਗ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਇਆ। ਆਪਾਂ ਨੂੰ ਕੀ ਕੀ ਆਪਾਂ ਗੱਲ ਕਰੀਏ, ਜਿਹੜੀ ਇਹਨਾਂ ਦੀ ਨਵੀਂ ਗੱਡੀ ਹੋਈ ਹੈ, ਇਹਦੇ ਵਿੱਚ ਫੀਚਰ ਮਿਲ ਜਾਂਦੇ ਨੇ। ਇਹਦੇ ਵਿੱਚ ਟੋਟਲ ਆਪਣੇ 6 ਵੇਰੀਐਂਟ ਆਉਂਦੇ ਨੇ: HTK, HTK plus, HTK plus optional, ਉਹ ਤੋਂ ਬਾਅਦ HTX, HTX plus ਤੇ HTX plus optional ਕਰਕੇ ਟੋਟਲ 6 ਵੇਰੀਐਂਟ ਹੁੰਦੇ ਨੇ ਆਪਣੇ। ਟਰਾਂਸਮਿਸ਼ਨ ਦੀ ਗੱਲ ਕਰਾਂ, ਜਿਹੜਾ ਡੀਜ਼ਲ ਆ ਆਪਣਾ, ਉਹਦੇ ਵਿੱਚ 6 ਸਪੀਡ ਮੈਨੂਅਲ ਤੇ ਆਪਣਾ 6 ਸਪੀਡ ਆਟੋਮੈਟਿਕ ਟਰਾਂਸਮਿਸ਼ਨ ਆ ਗਿਆ। ਪੈਟਰੋਲ ਦੇ ਵਿੱਚ ਜੇ ਮੈਂ ਜਾਈਏ, ਆਪਣਾ 6 ਸਪੀਡ ਮੈਨੂਅਲ ਟਰਾਂਸਮਿਸ਼ਨ ਤੇ 7 ਸਪੀਡ ਆਪਣਾ ਜਿਵੇਂ DCT transmission ਆ ਗਿਆ। ਬਾਕੀ ਜਿਹੜਾ ਪੈਟਰੋਲ ਇੰਜਨ ਆ, ਉਹ ਹੈਗਾ ਇਹਦੇ ਵਿੱਚ 999 cc ਦਾ ਹੈ, 1 ਲੀਟਰ ਕਹਿ ਲਈਏ ਆਪਾਂ, ਤੇ ਜਿਹੜਾ ਆਪਣਾ ਡੀਜ਼ਲ ਇੰਜਨ ਆ, ਉਹ ਹੈਗਾ ਆਪਣਾ 1.5 cc ਦਾ। ਬਾਕੀ ਜੇ ਮੈਂ ਗੱਲ ਕਰਾਂ, ਇੱਧਰ ਆਪਣੇ ਕੋਲ ਖੜਾ ਸੈਕਿੰਡ ਆਪਾਂ ਗੱਲ ਕਰੀਏ ਬੇਸ ਮਾਡਲ ਆ HTK plus, ਤੇ ਇੱਧਰਲੇ ਪਾਸੇ ਆ ਗਿਆ ਆਪਣੇ ਕੋਲ HTX, ਮਤਲਬ ਇਹ ਆਪਣਾ ਥਰਡ ਟੌਪ ਆ, ਇਹ ਆਪਣਾ ਸੈਕਿੰਡ ਆਪਾਂ ਗੱਲ ਕਰੀਏ ਬੇਸ ਆ। ਤੇ ਸਭ ਤੋਂ ਪਹਿਲਾਂ ਜਿਵੇਂ ਆਪਾਂ ਸਟਾਰਟ ਕਰਦੇ ਆ, ਆਪਾਂ ਨੂੰ ਇਦਾਂ ਦੀ ਕੁਛ ਇਹਦੀ ਕੀ ਮਿਲ ਜਾਂਦੀ ਆ। ਬਾਬਿਓ, ਕੀ ਦੀ ਗੱਲ ਕਰਾਂ ਮੈਂ, ਇੰਨੀ ਯੂਨੀਕ ਕੀ ਆ ਨਾ ਇਹਦੀ, ਇੰਨੀ ਯੂਨੀਕ ਮੈਂ ਕੀ ਦੱਸਾਂ ਤੁਹਾਨੂੰ। ਜਿਹਦੇ ਵਿੱਚ ਮੈਂ ਗੱਲ ਕਰਾਂ, ਇੱਕ ਆਪਣਾ ਹੋਲਡ ਦਾ ਬਟਨ ਆ, ਅਨਲੌਕ ਦਾ ਬਟਨ ਆ, ਲੌਕ ਦਾ ਬਟਨ ਆ, ਤੇ ਇੱਧਰ ਵੀ ਆਪਣੇ ਕੋਲ ਹੋਲਡ ਦਾ ਬਟਨ ਆ। ਇੱਧਰ ਆਪਾਂ ਜੇ ਹੋਲਡ ਕਰਕੇ ਰੱਖੋਗੇ, ਆਪਣੀ ਜਿਵੇਂ ਗੱਡੀ ਸਟਾਰਟ ਹੋ ਜੂਗੀ, ਤੇ ਇੱਧਰ ਆਪਾਂ ਜਿਵੇਂ ਹੋਲਡ ਕਰਕੇ ਰੱਖੋਗੇ, ਆਪਣਾ ਜਿਵੇਂ ਬੂਟ ਕਹਿ ਲਈਏ ਚਾਹੇ ਆਪਾਂ ਟਰੰਕ ਕਹਿ ਲਈਏ, ਆਪਣਾ ਅਨਲੌਕ ਹੋ ਜੂਗਾ। ਆਪਣਾ ਇਲੈਕਟ੍ਰਿਕ ਤਾਂ ਆਉਂਦਾ ਨਹੀਂ ਇਹਦੇ ਵਿੱਚ, ਦੂਸਰਾ ਆਉਂਦਾ, ਬਟ ਫਿਰ ਵੀ ਯਾਰ ਕੀ ਦੇਖੋ ਇਹਨਾਂ ਦੀ ਕਿੰਨੀ ਪ੍ਰੀਮੀਅਮ ਆ ਯਾਰ। ਮਤਲਬ ਪਰਸਨਲੀ ਮੈਂ ਗੱਲ ਦੱਸਾਂ, ਮੈਨੂੰ ਬਹੁਤ ਸੋਹਣੀ ਲੱਗੀ। ਬਾਕੀ ਇਹਦੇ ਵਿੱਚੋਂ ਗੱਲ ਕਰੀਏ, ਆਪਾਂ ਨੂੰ ਐਦਾਂ ਦਾ ਕੁਝ, ਮਤਲਬ ਗੱਲ ਕਰੀਏ, ਇੱਥੇ ਪਿਆਨੋ ਬਲੈਕ ਫਿਨਿਸ਼ ਦਾ ਟਰੀਟਮੈਂਟ ਮਿਲ ਜਾਂਦਾ। ਆਈਸ ਕਿਊਬ ਦੇ ਵਿੱਚ ਆਪਾਂ ਨੂੰ ਇਹਦੀ ਮੇਨ ਹੈਡਲੈਂਪ ਸੈਟਅਪ ਮਿਲ ਜਾਂਦੀ ਆ। ਗੱਲ ਕਰੀਏ ਆਪਣੇ ਦੋ ਇਹਦੇ ਵਿੱਚ ਲੋ ਬੀਮ ਨੇ, ਥੱਲੇ ਜਾਈਏ ਆਪਣੇ ਕੋਲ ਹਾਈ ਬੀਮ ਦੀ ਯੂਨਿਟ ਆ ਗਈ। ਇੱਧਰਲੇ ਪਾਸੇ ਆਪਾਂ ਗੱਲ ਕਰੀਏ DRL, DRL ਦਾ ਇਹਨਾਂ ਨੇ ਨਾਮ ਰੱਖਿਆ ਆਪਣੀ ਸਟਾਰ ਮੈਪ ਕਰਕੇ, ਸਟਾਰ ਮੈਪ DRL ਕਰਕੇ ਇਹਨਾਂ ਨੇ ਨਾਮ ਰੱਖਿਆ। ਫਰੰਟ ਦੇ ਵਿੱਚ ਆਪਾਂ ਨੂੰ ਚਾਰ ਪਾਰਕਿੰਗ ਸੈਂਸਰ ਮਿਲ ਜਾਂਦੇ ਨੇ। ਟੋਇੰਗ ਹੁੱਕ ਆਪਣੇ ਕੋਲ ਇੱਧਰਲੇ ਪਾਸੇ ਆ ਗਈ। ਸੈਟਿਨ ਸਿਲਵਰ ਦੇ ਵਿੱਚ ਇਹਦੀ ਆਪਣੀ ਸਕਿੱਡ ਪਲੇਟ ਆ ਗਈ। ਤੇ ਜਿਵੇਂ ਮੈਂ ਗੱਲ ਕਰਾਂ ਆਪਣਾ ਜਿਹੜੇ ਟੌਪ ਮਾਡਲ ਯਾਰ ਅਪਰ ਵੇਰੀਐਂਟਸ ਨੇ, ਉਹਨਾਂ ਦੇ ਵਿੱਚ ਨਾ ਆਪਾਂ ਨੂੰ ਐਡਾਸ ਵੀ ਮਿਲ ਜਾਂਦਾ ਤੇ ਐਡਾਸ ਆਪਣਾ ਲੈਵਲ 2। ਜਿਵੇਂ ਆਪਾਂ ਜੇ ਜਿਵੇਂ ਮੈਨੂਅਲ ਟਰਾਂਸਮਿਸ਼ਨ ਵਾਲਾ ਵੇਰੀਐਂਟ ਲੈਂਦੇ ਆ ਤੇ ਆਪਾਂ ਨੂੰ ਸਿਰਫ ਫਰੰਟ ਦੇ ਵਿੱਚ ਡਿਸਕ ਮਿਲਦੀ ਆ, ਤੇ ਜਿਵੇਂ ਆਪਾਂ ਆਟੋਮੈਟਿਕ ਲੈਂਦੇ ਆ, ਉਹਦੇ ਵਿੱਚ ਆਪਾਂ ਨੂੰ ਮਤਲਬ ਆਲ ਫੋਰ ਆਪਾਂ ਨੂੰ ਡਿਸਕ ਬ੍ਰੇਕਾਂ ਮਿਲ ਜਾਂਦੀਆਂ ਨੇ, ਮਤਲਬ ਚਾਰੋਂ ਟਾਇਰਾਂ ਦੇ ਵਿੱਚ ਆਪਣੀ ਡਿਸਕ ਬ੍ਰੇਕਾਂ ਆਉਣਗੀਆਂ ਆਟੋਮੈਟਿਕ ਵੇਰੀਐਂਟ ਦੇ ਵਿੱਚ। ਤੇ ਜਿਹੜਾ ਆਪਣਾ ਮੈਨੂਅਲ ਹੋਊਗਾ, ਉਹਦੇ ਵਿੱਚ ਆਪਣੀ ਫਰੰਟ ਡਿਸਕ ਆਊਗੀ, ਰੀਅਰ ਆਪਣੀ ਡਰਮ ਬ੍ਰੇਕ ਆਊਗੀ। ਬਾਕੀ ਸਾਈਡ ਪ੍ਰੋਫਾਈਲ ਤੋਂ ਗੱਲ ਕਰਦੇ ਆ, ਆਪਣੇ MRF ਦੇ ਇਹਦੇ ਵਿੱਚ ਟਾਇਰ ਆ ਗਏ। ਟਾਇਰ ਸੈਕਸ਼ਨ ਦੀ ਜੇ ਮੈਂ ਗੱਲ ਕਰਾਂ, 215 60 R16, 16 ਇੰਚੀ ਦੇ ਆਪਾਂ ਨੂੰ ਇਹਦੇ ਵਿੱਚ ਰਿਮ ਮਿਲ ਜਾਂਦੇ ਨੇ। ਜਿਵੇਂ ਆਪਾਂ ਅਪਰ ਵੇਰੀਐਂਟ ਦੇ ਵਿੱਚ ਜਾਂਦੇ ਆ, ਆਪਾਂ ਨੂੰ ਮਤਲਬ 17 ਇੰਚੀ ਦੇ ਵੀ ਅਲੋਏ ਵੀਲ ਮਿਲ ਜਾਂਦੇ ਨੇ। ਬਾਕੀ ਕਲੈਡਿੰਗ ਮੈਂ ਗੱਲ ਕਰਾਂ, ਜਿਹੜੀ ਕਲੈਡਿੰਗ ਸਟ੍ਰਿਪ ਆ, ਇਹ ਬਹੁਤ ਮਤਲਬ ਹਿਊਜ ਜੀ ਕੀਤੀ ਹੋਈ ਆ ਇਹਨਾਂ ਨੇ। ਬਾਕੀ ਫਲਸ਼ ਆਪਣੇ ਕੋਲ ਡੋਰ ਹੈਂਡਲਸ ਆ ਗਏ ਇਹਦੇ ਵਿੱਚ, ਹੈ ਨਾ? ਇੱਥੋਂ ਮਤਲਬ ਆਪਣੇ ਫਲਸ਼ ਡੋਰ ਹੈਂਡਲਸ ਨੇ, ਫਲਸ਼ ਨਾਮ ਹੈ ਇਹਨਾਂ ਦਾ ਵੈਸੇ। ਉੱਪਰ ਗੱਲ ਕਰੀਏ, ਆਪਣੇ ਕੋਲ ਰੂਫ ਰੇਲਸ ਆ ਗਈਆਂ, ਪੈਨੋਰੈਮਿਕ ਆਪਣੇ ਕੋਲ ਸਨਰੂਫ ਆ ਗਈ। ਤੇ ਰੀਅਰ ਦੇ ਵਿੱਚੋਂ ਜੇ ਮੈਂ ਗੱਲ ਕਰਾਂ, ਆਪਣੀ ਐਦਾਂ ਦੀ ਕੁਛ ਇਹਦੀ ਰੀਅਰ ਲੁੱਕ ਆ। ਪਰਸਨਲੀ ਜੇ ਮੈਂ ਮੇਰੇ ਪੁਆਇੰਟ ਆਫ View ਤੋਂ ਦੱਸਾਂ ਨਾ, ਇਹ ਕਾਰ ਦੇ ਸੈਗਮੈਂਟ ਦੀ ਕੋਈ ਕਾਰ ਨਹੀਂ ਗੀ ਇਨ ਇੰਡੀਅਨ ਆਟੋਮੋਬਾਈਲ ਇੰਡਸਟਰੀ ਦੇ ਵਿੱਚ। ਜੇ ਕੰਪਲੀਟ ਆਪਾਂ ਗੱਲ ਕਰੀਏ, ਇਹਦੇ ਨਾ ਹੀ ਮਤਲਬ ਕੰਪੀਟੀਟਰ ਕਹਿ ਲਈਏ ਚਾਹੇ ਰਾਈਵਲ, ਮਤਲਬ ਇਹਦੇ ਹੈਗੀ ਨਹੀਂ ਕੋਈ ਇੰਨੀ। ਰੀਅਰ ਦੇ ਵਿੱਚੋਂ ਗੱਲ ਕਰਦੇ ਹਾਂ, ਆਪਾਂ ਨੂੰ ਰੀਅਰ ਵਾਈਪਰ ਮਿਲ ਗਿਆ, ਡੀਫੋਗਰ ਮਿਲ ਗਿਆ, ਹਾਈ ਮਾਊਂਟ ਸਟਾਪ ਲੈਂਪ ਆਪਣੇ ਕੋਲ ਇੱਧਰ ਆ ਗਿਆ, ਵਾਸ਼ਰ ਆਪਣੇ ਕੋਲ ਇੱਧਰ ਆ, ਸ਼ਾਰਕ ਫਿਨ ਆਪਾਂ ਨੂੰ ਐਂਟੀਨਾ ਮਿਲ ਜਾਂਦਾ। ਬਾਕੀ ਸਪੋਇਲਰ ਜਿਹਾ ਦਿੱਤਾ ਹੋਇਆ ਇਹਨਾਂ ਨੇ, LED ਦਾ ਸਾਰਾ ਇਹਦਾ ਸੈਟਅਪ। ਆਪਣੀ ਜਿਹੜੀ ਟੇਲ ਲਾਈਟ ਆ, ਸਾਰੀ ਆਪਣੀ LED ਦੇ ਵਿੱਚ ਆ, ਬਟ ਜਿਹੜੇ ਇਹਦੇ ਆਪਣੇ ਇੰਡੀਕੇਟਰ ਨੇ ਨਾ, ਉਹ ਆਪਣੇ ਹੈਲੋਜਨ ਦੇ ਵਿੱਚ ਨੇ। ਬਾਕੀ ਸਿਰੋਸ ਦੀ ਬੈਜਿੰਗ ਆਪਣੇ ਕੋਲ ਇੱਧਰ ਆ ਗਈ, TGDI ਦੀ ਬੈਜਿੰਗ ਆਪਣੇ ਕੋਲ ਹੈ ਨਾ, ਇੰਜਨ ਦੀ ਬੈਜਿੰਗ ਉੱਧਰ ਆ ਗਈ, ਕੀਆ ਦੀ ਬੈਜਿੰਗ ਆਪਣੇ ਕੋਲ ਇੱਧਰ ਆ। ਰਿਵਰਸ ਲਾਈਟ ਆਪਣੇ ਥੱਲੇ ਆ ਗਈ, ਜਿਹੜੀ ਸਕਿਡ ਪਲੇਟ ਹੈ ਦੀ, ਜਿਹਦੀ ਰੀਅਰ ਦੀ ਰੀਅਰ ਸਕਿਡ ਪਲੇਟ ਜਿਹਦੀ ਆਪਣੀ ਸੈਟਨ ਸਿਲਵਰ ਦੇ ਵਿੱਚ ਆ। ਬਾਕੀ ਬੂਟ ਸਪੇਸ ਦੀ ਗੱਲ ਕਰਾਂ ਮੈਂ, ਐਦਾਂ ਦੀ ਆਪਣੀ ਕੁਛ ਇਹਦੀ ਬੂਟ ਸਪੇਸ ਆ। ਨੀਅਰ ਅਬਾਊਟ 475 ਲੀਟਰਸ ਦੇ ਅਰਾਊਂਡ ਆਪਣੀ ਬੂਟ ਸਪੇਸ ਆ, ਜਿਹਦੇ ਵਿੱਚੋਂ ਜੇ ਮੈਂ ਗੱਲ ਕਰਾਂ, ਜਿਹੜੀ ਇਹਨਾਂ ਨੇ ਪਾਰਸ਼ਲ ਟਰੇ ਦਿੱਤੀ ਆ, ਜਿਹੜੀ ਪਾਰਸ਼ਲ ਟਰੇ ਆ, ਇਹ ਤਾਂ ਬਿਲਕੁਲ ਮਤਲਬ ਨਿੱਕੀ ਜੀ ਆ, ਜੇ ਆਪਾਂ ਗੱਲ ਕਰੀਏ ਸਮਾਨ ਸਮੂਨ ਤਾਂ ਇਹਦੇ ਉੱਤੇ ਕੁਛ ਰੱਖਿਆ ਨਹੀਂ ਜਾਣਾ। ਬਟ ਨਾ ਇਹਦੇ ਵਿੱਚ ਮੈਨੂੰ ਇੱਕ ਚੀਜ਼ ਬਹੁਤ ਵਧੀਆ ਲੱਗੀ ਪਰਸਨਲੀ, ਆਪਣੀ ਜਿਹੜੀ ਪਿਛਲੀ ਸੀਟਾਂ ਨੇ, ਜਿਵੇਂ ਆਪਾਂ ਅਗਲੀ ਸੀਟਾਂ ਐਡਜਸਟ ਕਰ ਸਕਦੇ ਹਾਂ, ਅੱਗੇ ਪਿੱਛੇ ਰਿਕਲਾਈਨ ਹੈ ਨਾ, ਉਹ ਸਾਰਾ ਕੁਝ ਆਪਾਂ ਪਿਛਲੀ ਸੀਟਾਂ ਕਰ ਸਕਦੇ ਹਾਂ। ਜੇ ਆਪਾਂ ਪਿਛਲੀ ਸੀਟਾਂ ਅੱਗੇ ਕਰ ਲੂੰਗੇ ਤੇ ਆਪਣਾ ਜਿਹੜਾ ਬੂਟ ਸਪੇਸ ਉਹ ਇਨਕਰੀਜ਼ ਹੋ ਜਾਊਗਾ, ਤੇ ਜੇ ਆਪਾਂ ਨੂੰ ਕੰਫਰਟ ਵੱਧ ਚਾਹੀਦਾ ਤੇ ਆਪਾਂ ਜਿਹੜੀ ਮਿਡਲ ਰੋ ਆ ਜਾਂ ਸੈਕਿੰਡ ਰੋ ਕਹਿ ਲਈਏ, ਆਪਾਂ ਪੂਰੀ ਪਿੱਛੇ ਕਰ ਸਕਦੇ ਹਾਂ ਤੇ ਸਪੇਸ ਹੀ ਸਪੇਸ ਆ। ਬਾਕੀ ਰਿਵਰਸ ਕੈਮਰਾ ਆਪਾਂ ਨੂੰ ਇੱਧਰ ਮਿਲ ਗਿਆ, ਨੰਬਰ ਪਲੇਟ ਲਾਈਟਸ ਆਪਾਂ ਨੂੰ ਯੈਲੋ ਮਿਲ ਜਾਂਦੀਆਂ ਨੇ। ਬਾਕੀ ਜਿਵੇਂ ਆਪਾਂ ਗੱਲ ਕਰੀਏ, ਇਹਦੇ ਵਿੱਚ ਆਪਾਂ ਨੂੰ ਨਾ 45 ਲੀਟਰ ਦੀ ਫਿਊਲ ਟੈਂਕ ਕੈਪੈਸਿਟੀ ਮਿਲ ਜਾਂਦੀ ਆ। ਐਵਰੇਜ ਵਗੈਰਾ ਦਾ ਹਜੇ ਮੈਂ ਕੁਝ ਕਹਿ ਨਹੀਂ ਸਕਦਾ, ਕਿਉਂਕਿ ਹਜੇ ਮਤਲਬ ਸਾਰਾ ਕੁਝ ਰਿਵੀਲ ਨਹੀਂ ਹੋਇਆ। ਬਾਕੀ ਸੇਫਟੀ ਰੇਟਿੰਗ ਦੀ ਗੱਲ ਕਰਾਂ, ਇਹਦੇ ਵਿੱਚ ਆਪਾਂ ਨੂੰ 5 ਸਟਾਰ ਰੇਟਡ ਸੇਫਟੀ ਮਿਲ ਜਾਂਦੀ ਆ ਐਜ਼ ਕਲੇਮਡ ਬਾਈ ਕੀਆ। ਹੁਣ ਦੇਖਦੇ ਹਾਂ ਆਪਾਂ ਕੀ ਇਹਦਾ ਪ੍ਰਾਈਸ ਆਪਾਂ ਨੂੰ ਹੈ ਨਾ ਮਤਲਬ ਹੁੰਦਾ, ਤੇ ਹੁਣ ਚੱਲਦੇ ਹਾਂ ਆਪਾਂ ਇੱਕ ਵਾਰ ਇਹਦੇ ਇੰਟੀਰੀਅਰ ਦੇ ਵਿੱਚ। ਇੰਟੀਰੀਅਰ ਦੇ ਵਿੱਚ ਆਪਾਂ ਗੱਲ ਕਰੀਏ, ਆਪਾਂ ਨੂੰ ਫਲਸ਼ ਡੋਰ ਹੈਂਡਲਸ ਮਿਲ ਜਾਂਦੇ ਨੇ ਇਹਦੇ। ਤੇ ਹੁਣ ਗੱਲ ਕਰਦੇ ਹਾਂ ਆਪਾਂ ਜਿਵੇਂ ਡੋਰ ਟ੍ਰਿਮ ਦੀ। ਇਹਦੇ ਵਿੱਚ ਨਾ ਮੈਂ ਗੱਲ ਕਰਾਂ, ਆਪਾਂ ਨੂੰ ਡੂਅਲ ਟੋਨ ਦੇ ਵਿੱਚ ਡੋਰ ਟ੍ਰਿਮ ਮਿਲ ਜਾਂਦਾ। ਇੱਧਰਲੇ ਪਾਸੇ ਆਪਾਂ ਨੂੰ ਮਤਲਬ ਥੋੜਾ ਲੈਦਰ ਦਾ ਕੰਮ ਕੀਤਾ ਹੋਇਆ, ਲੈਦਰ ਦਾ ਥੋੜਾ ਜਿਹਾ ਟਰੀਟਮੈਂਟ ਆ। ਸੇਮ ਕਲਰ ਆਪਣੇ ਕੋਲ ਇੱਧਰ ਆ, ਬਟ ਇਹ ਹਾਰਡ ਪਲਾਸਟਿਕ ਆ ਸਾਰਾ। ਮੈਂ ਗੱਲ ਕਰਾਂ, ਡੂਅਲ ਟੋਨ ਦੇ ਵਿੱਚ ਆਪਣਾ ਡੋਰ ਪੈਨਲ ਆ। ਬਾਕੀ ਇੱਧਰਲੇ ਪਾਸੇ ਆਪਣੇ ਕੋਲ ਆ ਗਏ ਇਹਦੇ ਡਰਾਈਵਰ ਕੰਟਰੋਲ ਪੈਨਲ ਆ ਗਿਆ ਆਪਣਾ ਹਾਰਡ ਪਲਾਸਟਿਕ ਦੇ ਵਿੱਚ ਹੀ। ORVM ਮੈਂ ਗੱਲ ਕਰਾਂ, ਆਪਣੇ ਇਲੈਕਟ੍ਰੀਕਲੀ ਫੋਲਡੇਬਲ ਪਲੱਸ ਐਡਜਸਟੇਬਲ ਨੇ, ਤੇ ਇੱਥੋਂ ਜਿਵੇਂ ਆਪਣੇ ਫੋਲਡ ਹੋ ਜਾਂਦੇ ਨੇ, ਇੱਥੇ ਆਪਣੇ ਅਨਫੋਲਡ ਹੋ ਜਾਂਦੇ ਨੇ। ਬਾਕੀ ਲੋਕ ਤੇ ਅਨਲੋਕ ਦਾ ਬਟਨ ਆਪਣੇ ਕੋਲ ਇੱਧਰ ਆ ਗਿਆ। ਆਲ 4 ਇਹਦੇ ਵਿੱਚ ਪਾਵਰ ਵਿੰਡੋ ਨੇ ਤੇ ਆਲ 4 ਵਨ ਟੱਚ ਅਪ ਤੇ ਵਨ ਟੱਚ ਡਾਊਨ ਨੇ। ਪਾਵਰ ਵਿੰਡੋ ਲੋਕ ਆਪਣੇ ਕੋਲ ਬਟਨ ਇੱਧਰ ਆ। ਬਾਕੀ ਇਹਦੇ ਵਿੱਚ ਨਾ ਆਪਾਂ ਨੂੰ ਵੈਂਟੀਲੇਟਡ ਸੀਟਾਂ ਮਿਲ ਜਾਂਦੀਆਂ ਨੇ, ਵੈਂਟੀਲੇਟਡ ਸੀਟਾਂ ਦਾ ਬਟਨ ਆਪਾਂ ਨੂੰ ਇੱਥੇ ਮਿਲ ਜਾਂਦਾ। ਗੱਲ ਕਰੀਏ ਆਪਾਂ ਸੈਟਨ ਸਿਲਵਰ ਦੇ ਵਿੱਚ ਇਹਦੇ ਆਪਣੇ ਕੋਲ ਡੋਰ ਹੈਂਡਲਸ ਆ ਗਏ, ਜਿਹੜੇ ਬਹੁਤ ਪ੍ਰੀਮੀਅਮ ਲੱਗਦੇ ਨੇ। ਸੀਟਿੰਗ ਦੀ ਗੱਲ ਕਰਾਂ, ਆਪਾਂ ਸੀਟ ਨੂੰ 6 ਵੇ ਐਡਜਸਟ ਕਰ ਸਕਦੇ ਹਾਂ, ਰਿਕਲਾਈਨ, ਡਿਕਲਾਈਨ, ਅੱਗੇ ਪਿੱਛੇ, ਬਾਕੀ ਹਾਈਟ ਐਡਜਸਟੇਬਲ। ਵੈਂਟੀਲੇਟਡ ਸੀਟਾਂ ਆਪਾਂ ਨੂੰ ਮਿਲੀ ਜਾਂਦੀਆਂ ਨੇ ਇਹਦੇ ਵਿੱਚ। ਲੈਦਰ ਦੀ ਆਪਾਂ ਨੂੰ ਅਪਹੋਲਸਟਰੀ ਮਿਲ ਜਾਂਦੀ ਆ।
ਬਾਕੀ ਹੁਣ ਚੱਲਦੇ ਹਾਂ ਆਪਾਂ ਗੱਡੀ ਦੇ ਇੰਟੀਰੀਅਰ ਦੇ ਵਿੱਚ। ਬਾਕੀ ਆਪਾਂ ਨੂੰ ਇੱਦਾਂ ਦਾ ਕੁਝ ਇੰਟੀਰੀਅਰ ਮਿਲ ਜਾਂਦਾ। ਇੰਟੀਰੀਅਰ ਦੇ ਵਿੱਚੋਂ ਜੇ ਆਪਾਂ ਗੱਲ ਕਰੀਏ ਲੈਦਰੇਟ, ਆਪਾਂ ਨੂੰ ਕੰਪਲੀਟ ਸਟੀਅਰਿੰਗ ਵੀਲ ਮਿਲ ਜਾਂਦਾ, 2 ਸਪੋਕ ਆਪਣਾ ਸਟੀਅਰਿੰਗ ਵੀਲ ਆ। ਇੱਧਰਲੇ ਪਾਸੇ ਆਪਣੇ ਸਾਰੇ ਇਹਦੇ MID ਦੇ ਰਿਲੇਟਡ ਕੰਟਰੋਲਸ ਆ ਗਏ ਤੇ ਇੱਧਰਲੇ ਪਾਸੇ ਆਪਾਂ ਗੱਲ ਕਰੀਏ ਆਪਣੇ ਇਹਦੇ ਇਨਫੋਟੇਨਮੈਂਟ ਕੰਟਰੋਲਸ ਆ ਗਏ। MID ਦੀ ਜੇ ਮੈਂ ਗੱਲ ਕਰਾਂ, ਇਹਨਾਂ ਨੇ ਜਿਹੜੀ ਆਪਣੀ ਕੀਆ ਦੀ ਹੋਰ ਗੱਡੀਆਂ ਨੇ ਉਹਨਾਂ ਨਾਲੋਂ ਚੇਂਜ ਕੀਤਾ ਆ। ਜਿਵੇਂ ਮੈਂ ਤੁਹਾਨੂੰ ਦੱਸ ਸਕਦਾ, ਆਪਣਾ TPMS ਵਗੈਰਾ ਆਉਂਦਾ ਇਹਦੇ ਵਿੱਚ, ਹੈ ਨਾ, ਫਿਊਲ ਟ੍ਰਿਪ ਵਗੈਰਾ। ਤੇ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਸੀਗਾ, ਇਹ ਆਪਣਾ HTX variant ਆ, ਮਤਲਬ ਥਰਡ ਟੌਪ। ਤੇ ਆਪਾਂ ਅਪਰ ਵੇਰੀਐਂਟ ਦੇ ਵਿੱਚ ਜਾਂਦੇ ਆ ਨਾ, ਉਹਦੇ ਵਿੱਚ ਆਪਾਂ ਨੂੰ ਅਡਾਸ ਮਿਲ ਜਾਂਦਾ। ਤੇ ਸਟੀਅਰਿੰਗ ਵੀਲ ਐਡਜਸਟਮੈਂਟ ਦੀ ਜੇ ਮੈਂ ਗੱਲ ਕਰਾਂ, ਆਪਾਂ ਨੂੰ ਕੱਲੀ ਟਿਲਟ ਐਡਜਸਟਮੈਂਟ ਮਿਲਦੀ ਆ, ਆਪਾਂ ਨੂੰ ਟੈਲੀਸਕੋਪਿਕ ਨਹੀਂ ਮਿਲਦੀ, ਮਤਲਬ ਟੂ ਵੇ ਐਡਜਸਟਡ ਆ। ਇੱਧਰਲੇ ਪਾਸੇ ਆਪਣੇ ਕੋਲ ਸਾਰੇ ਆ ਗਏ ਇਹਦੇ ਵਾਈਪਰ ਕੰਟਰੋਲਸ, ਆਟੋ ਆਪਾਂ ਨੂੰ ਇਹਦੇ ਵਿੱਚ ਹੈਡਲੈਂਪ ਮਿਲ ਜਾਂਦੇ ਨੇ। ਬਾਕੀ ਆਪਾਂ ਸਾਈਡ ਦੇ ਵਿੱਚੋਂ ਜੇ ਗੱਲ ਕਰੀਏ, ਟਰੈਕਸ਼ਨ ਕੰਟਰੋਲ ਆਪਾਂ ਇੱਥੋਂ ਐਕਸੈਸ ਕਰ ਸਕਦੇ ਹਾਂ। ਹੈਡਲਾਈਟ ਲੈਵਲਰ ਆਪਣੇ ਕੋਲ ਇੱਧਰ ਆ ਗਿਆ। ਇਹਨਾਂ ਨੇ ਮੈਂ ਗੱਲ ਕਰਾਂ ਜਿਵੇਂ ਨਾ ਜਿਹੜੇ AC ਵੈਂਟਸ ਨੇ ਉਹ ਬਹੁਤ ਪ੍ਰੀਮੀਅਮ ਦਿੱਤੇ ਹੋਏ ਨੇ। ਜਿਵੇਂ ਮੈਂ ਜੇ ਗੱਲ ਕਰਾਂ ਜਿਹੜੀ ਆਪਣੀ ਇਹਦੀ ਇਨਫੋਟੇਨਮੈਂਟ ਸਕਰੀਨ ਆ, ਇਹ ਆਪਣੀ 12.3 ਇੰਚ ਦੀ ਆ, 12.3 ਇੰਚ ਕਹਿ ਲਈਏ ਆਪਾਂ। ਬਾਕੀ ਇਹਦੇ ਜਿਵੇਂ ਕੰਟਰੋਲਸ ਨੇ ਆਪਾਂ ਨੂੰ ਸਾਰੇ ਨੀਚੇ ਮਿਲ ਜਾਂਦੇ ਨੇ। ਆਪਾਂ ਗੱਲ ਕਰੀਏ ਸੈਟਅਪ ਵਗੈਰਾ, ਹੈ ਨਾ, ਸੈਟਅਪ ਹੋ ਗਿਆ, ਫੇਵਰੇਟ ਹੋ ਗਿਆ, ਮੀਡੀਆ ਵਗੈਰਾ। ਬਾਕੀ ਇਹਦੇ ਵਿੱਚ ਨਾ ਵੋਲਿਊਮ ਦਾ ਬਟਨ ਮੈਨੂੰ ਸੱਚੀ ਬਹੁਤ ਯੂਨੀਕ ਲੱਗਿਆ। ਆਪਾਂ ਇੱਥੋਂ ਵੋਲਿਊਮ ਮਤਲਬ ਜਿਹੜੀ ਐਡਜਸਟ ਕਰ ਸਕਦੇ ਹਾਂ। ਬਾਕੀ ਜੇ ਮਿਊਟ ਕਰਨਾ ਹੋਵੇ, ਇਹਨੂੰ ਇੱਦਾਂ ਮਤਲਬ ਪ੍ਰੈਸ ਕਰੂੰਗੇ ਤੇ ਆਪਣੀ ਮਿਊਟ ਹੋ ਜਾਂਦੀ ਆ। ਥੱਲੇ ਜਾਈਏ, ਆਪਾਂ ਨੂੰ ਇਹਦੇ ਵਿੱਚ ਹਜ਼ਾਰਡ ਲੈਂਪ ਬਟਨ ਮਿਲ ਗਿਆ। AC ਦੇ ਸਾਰੇ ਕੰਟਰੋਲਸ ਆਪਾਂ ਨੂੰ ਇੱਕੇ ਮਤਲਬ ਲਾਈਨ ਦੇ ਵਿੱਚ ਮਿਲ ਗਏ। ਆਪਣਾ ਸਿੰਗਲ ਜ਼ੋਨ ਇਹਦੇ ਵਿੱਚ AC ਆਉਂਦਾ ਹੈ। ਇੱਥੋਂ ਆਪਾਂ ਟੈਂਪਰੇਚਰ ਵਗੈਰਾ ਐਡਜਸਟ ਕਰ ਸਕਦੇ ਹਾਂ, ਫੈਨ ਸਪੀਡ ਵਗੈਰਾ ਆਪਾਂ ਇੱਥੋਂ ਐਡਜਸਟ ਕਰ ਸਕਦੇ ਹਾਂ। ਬਾਕੀ ਜਿਵੇਂ ਮੋਡਸ, ਉਹ ਤੋਂ ਥੱਲੇ ਜਾਈਏ ਆਪਾਂ, ਜਿਵੇਂ ਆਪਣੇ ਕੋਲ C type port ਇੱਕ ਆਪਣੇ ਕੋਲ ਇੱਧਰ ਆ ਗਿਆ, ਇੱਕ ਆਪਣੇ ਕੋਲ ਇੱਧਰ ਆ ਗਿਆ। ਬਟ ਜਿਹੜਾ ਇਹ C type port ਆ, ਡਬਲ ਵੇ ਦੇ ਵਿੱਚ ਕੰਮ ਕਰਦਾ। ਚਾਰਜ ਕਰਨਾ ਹੋਵੇ, ਹੈ ਨਾ, ਆਪਾਂ ਮਤਲਬ ਇੱਦਾਂ ਕਰ ਸਕਦੇ ਹਾਂ। ਤੇ ਜਿਵੇਂ ਆਪਾਂ ਮੀਡੀਆ ਦੇ ਰਿਲੇਟਡ ਕੰਟਰੋਲਸ ਹੋਣ। ਬਾਕੀ 12 ਵੇ ਸੋਕਟ ਆਪਾਂ ਗੱਲ ਕਰੀਏ, ਆਪਾਂ ਪੁਸ਼ ਕਰਕੇ ਆਪਣਾ 12 ਵੇ ਸੋਕਟ ਓਪਨ ਹੋ ਜਾਂਦਾ। ਥੱਲੇ ਜੇ ਜਾਈਏ, ਆਪਾਂ ਨੂੰ ਥੋੜ੍ਹੀ ਕੁ ਸਪੇਸ ਇਹਨਾਂ ਨੇ ਇੱਥੇ ਪ੍ਰੋਵਾਈਡ ਕੀਤੀ ਹੋਈ ਆ। Parking sensor on off the button ਆਪਣੇ ਕੋਲ ਇੱਧਰ ਆ ਗਿਆ। ਬਾਕੀ ਰਿਵਰਸ ਕੈਮਰੇ ਦੀ ਗੱਲ ਕਰਾਂ, ਇੱਦਾਂ ਦਾ ਆਪਣਾ ਕੁਛ ਇਹਦਾ ਰਿਵਰਸ ਕੈਮਰਾ। ਕੁਆਲਿਟੀ ਆ ਸੱਚੀ ਉਹ ਬਹੁਤ ਇਨਕਰੀਜ਼ ਕੀਤੀ ਆ। ਜਿਵੇਂ ਵੈਸੇ ਯਾਰ ਕੀਆ ਦੀ ਗੱਡੀਆਂ ਦੇ ਵਿੱਚ ਐਕਚੁਅਲੀ ਕੁਆਲਿਟੀ ਹੁੰਦੀ ਆ। ਤੇ ਪੁਸ਼ ਬਟਨ ਸਟਾਰਟ ਆਪਣੇ ਕੋਲ ਇੱਧਰ ਆ ਗਿਆ। ਬਾਕੀ ਇਹਦੇ ਵਿੱਚ ਆਪਣਾ 6 ਸਪੀਡ ਔਰ ਮੈਨੂਅਲ ਟਰਾਂਸਮਿਸ਼ਨ ਤਾਂ ਮਿਲਦਾ ਹੀ ਮਿਲਦਾ ਜੇ ਆਪਾਂ ਗੱਲ ਕਰੀਏ ਪੈਟਰੋਲ ਦੇ ਵਿੱਚ। ਤੇ ਜੇ ਆਪਾਂ ਪੈਟਰੋਲ ਆਟੋਮੈਟਿਕ ਦੇ ਵਿੱਚ ਜਾਣਾ, ਉਹਦੇ ਵਿੱਚ ਆਪਾਂ ਨੂੰ 7 ਸਪੀਡ DCT ਮਿਲ ਜਾਂਦਾ। ਡੀਜ਼ਲ ਦੀ ਗੱਲ ਕਰੀਏ, 6 ਸਪੀਡ ਮੈਨੂਅਲ ਤੇ 6 ਸਪੀਡ ਆਟੋ ਮਿਲ ਜਾਂਦਾ। ਬਾਕੀ ਇੱਧਰਲੇ ਪਾਸੇ ਆਪਣੇ ਕੋਲ ਗਲਵ ਬਾਕਸ ਆ ਗਿਆ ਇੱਦਾਂ ਦਾ ਕੁਛ। ਇੱਥੇ ਆਪਾਂ ਨੂੰ ਥੋੜ੍ਹੀ ਕੁ ਸਪੇਸ ਮਿਲ ਜਾਂਦੀ ਆ। 64 ਕਲਰਸ ਇਹਦੇ ਵਿੱਚ ਆਪਣੀ ਐਂਬੀਐਂਟ ਲਾਈਟਿੰਗ ਦੇ ਆਉਂਦੇ ਨੇ। ਮੈਨੂਅਲ ਆਪਾਂ ਨੂੰ ਇਹਦੇ ਵਿੱਚ IRVM ਮਿਲ ਜਾਂਦਾ। ਪੈਨੋਰਾਮਿਕ ਆਪਾਂ ਨੂੰ ਸਨਰੂਫ ਮਿਲ ਜਾਂਦੀ ਆ। ਬਾਕੀ ਜਿਹੜੀ ਕੈਬਨ ਲਾਈਟ ਆ, ਆਪਾਂ ਨੂੰ ਵਾਈਟ ਕਹਿ ਲਈਏ ਚਾਹੇ ਆਪਾਂ LED ਕਹਿ ਲਈਏ। ਸਨਗਲਾਸ ਹੋਲਡਰ ਆਪਣੇ ਕੋਲ ਇੱਧਰ ਆ ਗਿਆ। ਕੋ ਡਰਾਈਵਰ ਸਾਈਡ ਜਿਹੜਾ ਆਪਣੇ ਕੋਲ ਸਨਸ਼ੇਡ ਆ ਵਿਦ ਮਿਰਰ ਆ। ਜਿਹੜਾ ਡਰਾਈਵਰ ਸਾਈਡ ਆ, ਇਹ ਵਿਦ ਆਪਣਾ ਮੇਰੇ ਹਿਸਾਬ ਤੋਂ ਟਿਕਟ ਹੋਲਡਰ ਆ। ਬਾਕੀ ਮੈਨੂਅਲ ਇਹਦੇ ਵਿੱਚ ਹੈਂਡ ਬ੍ਰੇਕ ਆ ਗਈ। 2 ਕੱਪ ਹੋਲਡਰ ਦੀ ਸਪੇਸ ਆਪਣੇ ਕੋਲ ਇੱਧਰ ਆ। ਆਰਮ ਰੈਸਟ ਆਪਾਂ ਨੂੰ ਕੁਛ ਇੱਦਾਂ ਦਾ ਮਿਲ ਜਾਂਦਾ। ਆਰਮ ਰੈਸਟ ਦੇ ਉੱਤੇ ਗੱਲ ਕਰਾਂ, ਸੌਫਟ ਟੱਚ ਦਾ ਮਟੀਰੀਅਲ ਆ ਆਪਣਾ। ਤੇ ਜਿਹੜੀਆਂ ਇਹਦੀਆਂ ਆਪਣੀਆਂ ਸੀਟਾਂ ਨੇ, ਡੂਅਲ ਟ੍ਰਿਮ ਦੇ ਵਿੱਚ ਨੇ, ਮਤਲਬ ਡਬਲ ਟ੍ਰਿਮ ਨੇ। ਆਪਣਾ ਗ੍ਰੇਸ਼ ਤੇ ਬਲੂਇਸ਼ ਟਾਈਪ ਦਾ ਆਪਾਂ ਨੂੰ ਥੋੜ੍ਹਾ ਕੁ ਮਿਲ ਜਾਂਦਾ।
ਬਾਕੀ ਸੇਫਟੀ ਦੀ ਗੱਲ ਕਰਾਂ ਮੈਂ, 6 ਏਅਰ ਬੈਗ ਆ ਗਏ ਆਪਣੇ, ABS ਆ ਗਿਆ, EBD ਆ ਗਿਆ, ਹੈਨਾ। ਅਪਰ ਵੇਰੀਐਂਟ ਦੇ ਵਿੱਚ ਆਪਾਂ ਨੂੰ ਅਡਾਸ ਵੀ ਮਿਲ ਜਾਂਦਾ, ਜਿਵੇਂ ਮੈਂ ਤੁਹਾਨੂੰ ਦੱਸਿਆ ਹੀ ਆ। ਆਪਾਂ ਟੌਪ ਦੇ ਵਿੱਚ ਜਾਂਦੇ ਆ, ਉਹਦੇ ਵਿੱਚ ਆਪਾਂ ਨੂੰ ਹਰਮਨ ਕਾਰਡਨ ਦਾ ਮਿਊਜ਼ਿਕ ਸਿਸਟਮ ਮਿਲ ਜਾਂਦਾ ਯਾਰ। ਬਾਕੀ ਯਾਰ ਜਿਹੜੇ ਨਾਰਮਲ ਸਪੀਕਰ ਨੇ ਇਹਨਾਂ ਦੇ, ਇਹ ਵੀ ਮਾੜੇ ਨਹੀਂਗੇ। ਤੇ ਆਪਾਂ ਗੱਲ ਕਰੀਏ, ਇੱਥੇ ਆਪਾਂ ਨੂੰ ਟਵੀਟਰ ਮਿਲ ਜਾਂਦਾ। ਥੱਲੇ ਜਾਈਏ, ਆਪਣੇ ਕੋਲ ਸਪੀਕਰ ਇੱਧਰਲੇ ਪਾਸੇ ਆ। ਬਾਕੀ ਰੀਅਰ ਦੇ ਵਿੱਚੋਂ ਗੱਲ ਕਰਦਾ, ਇਹ ਗੱਡੀ ਨਾ ਮੈਨੂੰ ਪਰਸਨਲੀ ਰੀਅਰ ਦੇ ਵਿੱਚੋਂ ਬਹੁਤ ਜ਼ਿਆਦਾ ਪਸੰਦ ਆਈ ਆ। ਮੈਂ ਤੁਹਾਨੂੰ ਦੱਸਦਾ ਕਾਹਨੂੰ, ਹਨਾ। ਰੀਅਰ ਦੇ ਵਿੱਚੋਂ ਜੇ ਮੈਂ ਗੱਲ ਕਰਾਂ, ਆਪਾਂ ਨੂੰ ਇਹਦੇ ਵਿੱਚ ਸਨਸ਼ੇਡ ਮਿਲ ਜਾਂਦੇ ਨੇ ਕੰਪਨੀ ਵੱਲੋਂ। ਇਹ ਕੀਆ ਦੀ ਆਪਾਂ ਗੱਲ ਕਰੀਏ, ਮੈਨੂਫੈਕਚਰ ਬੇਸਡ ਨੇ, OEM ਹੈ ਨਾ, ਬਿਲਕੁਲ ਸੇਮ। ਤੇ ਸੇਮ ਆਪਾਂ ਨੂੰ ਡੋਰ ਟ੍ਰਿਮ ਜਿਵੇਂ ਫਰੰਟ ਦਾ ਮਿਲਦਾ, ਉਵੇਂ ਹੀ ਆਪਾਂ ਨੂੰ ਰੀਅਰ ਦਾ ਮਿਲ ਜਾਂਦਾ। ਰੀਅਰ ਦੇ ਵਿੱਚੋਂ ਯਾਰ ਮੈਂ ਕਹਿੰਦਾ ਇੱਕ ਜਿਵੇਂ MG ਵਾਲਿਆਂ ਦੀ ਵਿੰਡਜ਼ਰ ਨਹੀਂ ਆਈ, ਉਹ ਸਪੇਸ਼ੀਅਸ ਗੱਡੀ ਆ, same as it is ਕੀਆ ਵਾਲਿਆਂ ਦੀ ਸਿਰੋਸ। ਤੇ ਰੀਅਰ ਦੇ ਵਿੱਚੋਂ ਜੇ ਮੈਂ ਗੱਲ ਕਰਾਂ, ਆਪਾਂ ਨੂੰ ਡੂਅਲ AC Vents ਮਿਲ ਗਏ, ਥੱਲੇ ਆਪਾਂ ਨੂੰ ਦੋ ਸੀ ਟਾਈਪ ਪੋਰਟਸ ਮਿਲ ਗਏ, ਇੱਕ ਥੋੜਾ ਸਪੇਸ ਮਿਲ ਗਿਆ, ਹੰਪ ਨਾ ਦੇ ਬਰਾਬਰ ਬਿਲਕੁਲ, ਮਤਲਬ ਹੈ ਹੀ ਨਹੀਂ। ਤੇ ਪੈਨੋਰਾਮਿਕ ਸਨਰੂਫ ਦੇਖੋ ਤੁਸੀਂ ਯਾਰ, ਐਦਾਂ ਦਾ ਕੁਛ ਆਪਾਂ ਨੂੰ ਇਹਦਾ ਡੈਸ਼ਬੋਰਡ ਲੱਗਦਾ ਆ। ਹੋ ਜਾ ਫੋਕਸ। ਜਿਵੇਂ ਮੈਂ ਸਭ ਤੋਂ ਘੈਂਟ ਚੀਜ਼ ਕਹਿ ਰਿਹਾ ਸੀ ਨਾ, ਆਪਾਂ ਜਿਹੜੀ ਸੀਟ ਆ ਇੱਥੋਂ ਮਤਲਬ ਰਿਕਲਾਈਨ ਹੋ ਜਾਂਦੀ ਆ ਆਪਣੀ ਪੂਰੀ। ਹੁਣ ਪੂਰੀ ਰਿਕਲਾਈਨਡ ਆ। ਹੁਣ ਜਿਵੇਂ ਨਾ ਮੇਰੀ ਹਾਈਟ ਨਾ 6 ਫੁੱਟ ਆ, ਤੇ ਮੈਂ 6 ਫੁੱਟ ਦੇ ਹਿਸਾਬ ਤੋਂ ਇੰਨਾ ਕੰਫਰਟੇਬਲੀ ਬੈਠਾ ਨਾ, ਚਾਹੇ ਮੈਂ ਲੈਗ ਰੂਮ ਕਹਿ ਲਾਂ, ਚਾਹੇ ਮੈਂ ਨੀ ਰੂਮ ਕਹਿ ਲਾਂ, ਥਾਈ ਸਪੋਰਟ ਕਹਿ ਲਾਂ, ਵੈਸੇ ਕੰਫਰਟ ਵਾਈਜ਼ ਤੇ ਤੁਸੀਂ ਦੇਖ ਹੀ ਸਕਦੇ ਹੋ। ਬਾਕੀ ਨਾ ਇਹ ਸੀਟ ਆਪਾਂ ਪੂਰੀ ਮਤਲਬ ਆਪਣੀ ਅੱਗੇ ਪਿੱਛੇ ਸੇਮ ਐਜ਼ it is ਜਿਵੇਂ ਆਪਣੀ ਡਰਾਈਵਰ ਸਾਈਡ ਸੀਟ ਹੁੰਦੀ ਆ, ਉਵੇਂ ਐਡਜਸਟ ਹੋ ਜਾਂਦੀ ਆ। ਰੀਅਰ ਦੇ ਵਿੱਚੋਂ ਜੇ ਮੈਂ ਗੱਲ ਕਰਾਂ, ਆਪਾਂ ਨੂੰ ਦੋ cup holder with arm rest ਮਿਲ ਜਾਂਦੇ ਨੇ। ਤੇ ਬਾਕੀ ਇੱਦਾਂ ਦੀ ਆਪਣੀ ਕੁਛ ਜਿਹੜੀ ਕੀਆ ਸਿਰੋਸ ਕਰਕੇ ਗੱਡੀ ਆ। ਪਰਸਨਲੀ ਮੈਂ ਮੇਰੇ ਪੁਆਇੰਟ ਆਫ View ਤੋਂ ਦੱਸਾਂ ਯਾਰ, ਮੈਨੂੰ ਗੱਡੀ ਪਸੰਦ ਲੱਗੀ। ਐਕਸਪੈਕਟਡ ਪ੍ਰਾਈਸ ਜੇ ਮੈਂ ਗੱਲ ਕਰਾਂ ਇਹਦਾ ਆਪਣਾ 11 ਲੱਖ ਤੋਂ ਲੈ ਕੇ 17 ਲੱਖ ਦੇ ਵਿੱਚ ਕੀਆ ਕਲੇਮਡ ਕਰ ਰਹੀ ਹੈ। ਇੱਦਾਂ ਦਾ ਕੁਛ ਮੈਂ ਗੱਲ ਕਰਾਂ, ਮੇਰੇ ਹਿਸਾਬ ਤੋਂ ਕੀਆ ਸਿਰੋਸ ਆ ਜਿਹੜੀ, ਇਹਨਾਂ ਦਾ ਮੇਰੇ ਵੱਲੋਂ ਰਿਵਿਊ ਸੀਗਾ। ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਆਪਣਾ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੀ। ਬਾਕੀ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।